Ajit Web T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅਮਰਜੀਤ ਸਿੰਘ ਮੋਨੂ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੈ ਜਿਹੜਾ CASO Operation ਚਲਾਇਆ ਜਾ ਰਿਹਾ। ਅੱਜ ਗੰਨਾ ਪਿੰਡ ਦੇ ਵਿੱਚ ਡੀਆਈਜੀ ਸਿੰਗਲਾ ਸਾਹਿਬ ਆ ਜਿਹੜੇ ਉਹ ਪਹੁੰਚੇ ਆ। ਉਹਨਾਂ ਵੱਲੋਂ ਅੱਜ ਜਿਹੜਾ ਗੰਨੇ ਪਿੰਡ ਦੇ ਵਿੱਚ CASO Operation ਦੇ ਤਹਿਤ ਘਰਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਉਹਨਾਂ ਦਾ ਕਹਿਣਾ। ਇਸ ਵੇਲੇ ਤੁਸੀਂ ਦੇਖ ਸਕਦੇ ਆ, ਗੰਨਾ ਪਿੰਡ ਦੇ ਵਿੱਚ ਡੀਆਈਜੀ ਸਿੰਗਲਾ ਸਾਹਿਬ ਵੱਲੋਂ ਆ ਜਿਹੜਾ ਰੇਡ ਕੀਤੀ ਜਾ ਰਹੀ ਹੈ CASO Operation ਦੇ ਤਹਿਤ। ਇਸ ਵੇਲੇ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਗੰਨਾ ਪਿੰਡ ਵਿਖੇ ਪਹੁੰਚੇ ਆ, ਘਰਾਂ ਦੇ ਵਿੱਚ ਆ ਜਿਹੜੀ ਚੈਕਿੰਗ ਕੀਤੀ ਜਾ ਰਹੀ, ਕੀ ਕਹਿਣਾ?
ਦੇਖੋ, ਵਾਰ ਅਗੇਂਸਟ ਜਿਹੜੀ ਡਰੱਗਸ ਦੀ ਮੁਹਿੰਮ ਚੱਲੀ ਹੈ, ਪੰਜਾਬ ਪੁਲਿਸ, ਅ, ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ, ਉਹਦੇ ਵਿੱਚ ਰੇਂਜ ਦੇ ਵਿੱਚ ਤੇਈ ਜਗ੍ਹਾ ਅਸੀਂ CASO Operation ਚਲਾ ਰਹੇ ਹਾਂ। ਔਰ ਗੰਨਾ ਪਿੰਡ ਕਿਉਂਕਿ ਨੋਟੋਰੀਅਸ ਹੈ, ਹੌਟਸਪੌਟ ਹੈ, ਇੱਥੇ ਦੀ ਹਿਸਟਰੀ ਇਸ ਤਰ੍ਹਾਂ ਦੀ ਹੈ, ਤੇ ਇੱਥੇ ਵੀ ਜ- ਤਿੰਨ ਪਿੰਡਾਂ ਦੇ ਜਿਹੜੇ ਹੈਗੇ ਅਮ, ਗੰਨਾ ਚੌਂਕੀ ਦੇ ਅੰਡਰ ਆਉਂਦੇ ਆ, ਉਹਦੇ ਵਿੱਚ ਇਹ CASO Operation ਚਲਾਇਆ ਜਾ ਰਿਹਾ।
ਜਦੋਂ ਸਰ ਕਈ ਵਾਰ ਦੇਖਿਆ ਗਿਆ, ਪਹਿਲਾਂ ਵੀ ਇੱਥੇ ਰੇਡਾਂ ਵਗੈਰਾ ਕੀਤੀਆਂ ਗਈਆਂ ਪੁਲਿਸ ਵੱਲੋਂ, ਜਿਹੜੇ ਨਸ਼ਾ ਤਸਕਰ ਆ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਵੀ ਆ, ਉਹਨਾਂ ਦੇ ਉੱਤੇ ਪਰਚੇ ਜ਼ਰੂਰ ਹੋ ਜਾਂਦੇ ਆ, ਪਰ ਉਹ ਆਪਣੇ ਮਕਾਨ ਛੱਡ ਕੇ ਜਿਹੜੇ ਫਰਾਰ ਹੋ ਜਾਂਦੇ ਆ, ਉਹਨਾਂ ਲਈ ਕੀ?
ਦੇਖੋ, ਇਹਦੇ ਲਾਅ ਦੇ ਐਨਫੋਰਸਮੈਂਟ ਦੇ ਤਿੰਨ ਦੋ ਤਿੰਨ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਜਦੋਂ ਪਰਚਾ ਦਰਜ ਕਰਦੇ ਹਾਂ, ਵੱਡਾ ਔਰ ਛੋਟਾ ਸਮਗਲਰ ਫੜਦੇ ਹਾਂ, ਉਹਨਾਂ ਨੂੰ ਜੇਲ੍ਹ ਭੇਜਦੇ ਹਾਂ। ਪਚਾਸੀ ਪਰਸੈਂਟ ਜਿਹੜਾ ਕਨਵਿਕਸ਼ਨ ਰੇਟ ਹੈ, ਪੰਜਾਬ ਪੁਲਿਸ ਅ, ਜਿਹੜੀ ਸ- ਪੂਰੇ ਇੰਡੀਆ ਦੀ ਕਿਹੋ ਜਿਹੀ ਪੁਲਿਸ ਹੈ ਜਿਹਦੇ ਵਿੱਚ ਕਿ ਪਚਾਸੀ ਪਰਸੈਂਟ ਕਨਵਿਕਸ਼ਨ ਰੇਟ ਹੈ, ਉਹ ਦਸ ਹਜ਼ਾਰ ਐਫ ਆਈ ਆਰ ਦੇ ਵਿੱਚ। ਜੇ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਪਚਾਸੀ ਪਰਸੈਂਟ ਚਾਂਸ ਹੈ ਕਿ ਉਹ ਬੰਦਾ ਕਨਵਿਕਟ ਹੋ ਜਾਏਗਾ। ਇਸ ਤੋਂ ਇਲਾਵਾ ਜਿਹੜਾ ਹੈਗਾ ਹੁਣ ਫੋਰਫੀਚਰ, ਸੀਜ਼ਰ ਆਫ ਪ੍ਰਾਪਰਟੀ ਔਰ ਡਿਮੋਲੀਸ਼ਨ ਵੀ ਹੈਗੀ, ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈ, ਤੇ ਜੇ ਪ੍ਰੋਸੀਡਸ ਆਫ ਕ੍ਰਾਈਮ ਜਿਹੜਾ ਹੈਗਾ ਅ, ਉਹਦੇ ਨਾਲ ਕੋਈ ਪ੍ਰਾਪਰਟੀ ਬਣੀ ਹੈ ਤਾਂ ਉਹ ਡਿਮੋਲਿਸ਼ ਵੀ ਕੀਤੀ ਜਾਏਗੀ।
ਜਿੱਦਾਂ ਸਰ ਇੱਕ ਚੌਂਕੀ ਵੀ ਖੋਲ੍ਹੀ ਗਈ ਹੈ ਇੱਥੇ, ਪਿੰਡ ਵੱਲੋਂ ਸ਼ਲਾਘਾ ਵੀ ਕੀਤੀ ਜਾ ਰਹੀ ਹੈ ਉਹਦੀ, ਕੁਝ ਬੰਦੇ ਵਿਰੋਧ ਵੀ ਕਰ ਰਹੇ ਸੀਗੇ, ਕਿਹੋ ਜਿਹਾ ਰਿਜ਼ਲਟ ਮਿਲ ਰਿਹਾ?
ਦੇਖੋ, ਅ, ਪਿੰਡ ਦੇ ਮੋਤਬਰ ਵਿਅਕਤੀਆਂ ਨਾਲ ਮੈਂ ਗੱਲ ਕੀਤੀ ਹੈ ਔਰ ਉਹਨਾਂ ਨੇ ਇਸ ਨੂੰ ਸਰਾਹਿਆ ਸਾਰਿਆਂ ਨੇ। ਚੌਂਕੀ ਪਹਿਲਾਂ ਟੈਰਰਿਜ਼ਮ ਟਾਈਮ ਤੇ ਹੁੰਦੀ ਸੀਗੀ, ਪਹਿਲਾਂ ਅਸੀਂ ਅੱਤਵਾਦ ਦੇ ਖਿਲਾਫ ਲੜਦੇ ਸੀ, ਅੱਜ ਦੀ ਜਿਹੜੀ ਲੜਾਈ ਹੈ ਉਹ ਨਸ਼ਿਆਂ ਦੇ ਖਿਲਾਫ ਹੈ ਔਰ ਬੜਾ ਪੋਜ਼ਿਟਿਵ ਰਿਸਪੌਂਸ ਹੈ ਔਰ ਜਲਦੀ ਜਿਹੜਾ ਹੈਗਾ ਨਸ਼ੇ ਨੂੰ ਅਸੀਂ ਖਤਮ ਕਰ ਦਾਂਗੇ।
ਜਿੱਦਾਂ ਸਰ ਦੇਖਣ ਚ ਆ ਰਿਹਾ ਹੋਰ ਚੈਨਲਾਂ ਦੇ ਉੱਤੇ ਵੀ, ਜਿਹਨਾਂ ਨਸ਼ਾ ਤਸਕਰ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਸੀਲ ਕੀਤੀਆਂ, ਉਹ ਉਹਨਾਂ ਨੂੰ ਡਿਸਪੋਜ਼ ਕੀਤਾ ਜਾ ਰਿਹਾ, ਤੋੜਿਆ ਜਾ ਰਿਹਾ, ਤੇ ਇੱਥੇ ਵੀ ਕੋਈ ਇਦਾਂ ਦੀ?
ਬਿਲਕੁਲ, ਅਸੀਂ ਆਇਡੈਂਟੀਫਾਈ ਕਰ ਰਹੇ ਹਾਂ, ਮਾਲ ਮਹਿਕਮੇ ਤੋਂ ਰਿਕਾਰਡ ਮੰਗਾ ਰਹੇ ਹਾਂ, ਜਿੱਥੇ ਪ੍ਰੋਸੀਡਸ ਆਫ ਕ੍ਰਾਈਮ ਤੋਂ ਪ੍ਰਾਪਰਟੀ ਬਣੀ ਹੈ ਔਰ ਇਲੀਗਲ ਸਟਰਕਚਰਾਂ ਨੂੰ ਬਿਲਕੁਲ ਡਿਮੋਲਿਸ਼ ਕਰ ਦਿੱਤਾ ਜਾਏਗਾ।
Thank you. ਇਹ ਸਨ ਸਾਡੇ ਨਾਲ ਡੀਆਈਜੀ ਸਾਹਿਬ। ਉਹਨਾਂ ਨੇ ਦੱਸਿਆ ਵੀ ਜਿਹੜਾ ਬ- ਅੱਜ ਗੰਨੇ ਪਿੰਡ ਦੇ ਵਿੱਚ ਜਿਹੜੀ ਘਰਾਂ ਦੇ ਵਿੱਚ ਜਾ ਕੇ ਚੈਕਿੰਗ ਅਭਿਆਨ ਕੀਤਾ ਜਾ ਰਿਹਾ, ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਫੋਰਸ ਵੀ ਤੈਨਾਤ ਹੈ, ਘਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇੱਥੇ ਬਹੁਤ ਵੱਡਾ ਜਿਹੜਾ ਇਹ ਸਰਚ ਆਪਰੇਸ਼ਨ ਹੈ ਜਿਹੜਾ ਉਹ ਹੋ ਰਿਹਾ ਤੇ ਉਸ ਤੋਂ ਇਲਾਵਾ ਜਿਹੜਾ ਇੱਥੇ ਬਹੁਤ ਵੱਡੀ ਕਾਰਵਾਈ ਹੈ ਜਿਹੜੀ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਆ ਜਿਹੜੇ ਨਸ਼ਾ ਤਸਕਰ ਆ, ਜਿਨ੍ਹਾਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਗਈਆਂ ਸੀ, ਹੋ ਸਕਦਾ ਉਹਨਾਂ ਦੇ ਘਰਾਂ ਦੇ ਉੱਤੇ ਆ ਜਿਹੜਾ ਬੁਲਡੋਜ਼ਰ ਚੱਲਦਾ ਹੋਇਆ ਵੀ ਨਜ਼ਰ ਆਵੇਗਾ।
ਜਿਵੇਂ ਸੀਐਮ ਸਰ ਦੇ ਗਾਈਡਲਾਈਨਸ ਹੈ ਤੇ ਐਸਐਸਪੀ ਸਰ ਦੇ, ਡੀਆਈਜੀ ਸਰ ਦੀ ਇਨਸਟਰਕਸ਼ਨਸ ਦੇ ਤਹਿਤ ਇੱਥੇ ਪੂਰੇ ਜ਼ਿਲ੍ਹੇ 'ਚ ਗਿਆਰਾਂ ਜਗ੍ਹਾ CASO Operation ਹੋਇਆ। ਗੰਨਾ ਪਿੰਡ ਉਹਦੇ ਚੋਂ ਇੱਕ ਜਗ੍ਹਾ ਸੀ। ਜਿਹੜੇ ਵੀ ਸਾਡੇ ਡਰੱਗ ਹੌਟਸਪੌਟਸ ਐਂਡ ਨੋਟੋਰੀਅਸ ਏਰੀਆਜ਼ ਹੈ, ਉੱਥੇ ਅਸੀਂ CASO Operation ਕੀਤਾ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਪਰਚੇ ਰਜਿਸਟਰ ਕਰਾਂਗੇ ਜੀ।
ਹੂੰ
ਤੇ ਇਹੀ ਮੁਹਿੰਮ ਦੇ ਤਹਿਤ ਅਸੀਂ ਜਿਹੜੇ ਡਰੱਗ ਸਮਗਲਰਸ ਹੈ, ਪੈਡਲਰਸ ਹੈ, ਉਹਨਾਂ ਦੀ ਪ੍ਰਾਪਰਟੀਆਂ ਫਰੀਜ਼ ਕਰਾ ਰਹੇ ਹਾਂ, ਸੀਜ਼ ਕਰਾ ਰਹੇ ਹਾਂ, ਜੋ ਲੀਗਲ ਪ੍ਰੋਸੈਸ ਬਣਦਾ ਉਹਦੇ ਅੰਡਰ।
ਹੂੰ ਤੇ ਜਿਹੜਾ ਐਕਸ਼ਨ ਹੋਰ ਸ਼ਹਿਰਾਂ 'ਚ ਦੇਖਣ ਨੂੰ ਮਿਲਿਆ, ਜਲੰਧਰ ਜ਼ਿਲ੍ਹੇ ਦੇ ਵਿੱਚ ਕਦੋਂ ਐਕਸ਼ਨ ਉਹ ਦੇਖਣ ਨੂੰ ਮਿਲਿਆ?
ਬਿਲਕੁਲ ਜੀ, ਅਸੀਂ ਡਿਊ ਲੀਗਲ ਪ੍ਰੋਸੈਸ ਅਪਣਾ ਕੇ ਸਿਵਲ ਅਥਾਰਟੀਜ਼ ਨਾਲ ਟਾਈ ਅਪ ਕਰਕੇ, ਇਹ ਸਿਵਲ ਅਥਾਰਟੀਜ਼ ਵੱਲੋਂ ਇਨੀਸ਼ੀਏਟ ਹੁੰਦਾ, ਤਾਂ ਉਹਨਾਂ ਦੇ ਨਾਲ ਅਸੀਂ ਪੁਲਿਸ ਅਸਿਸਟੈਂਸ ਪ੍ਰੋਵਾਈਡ ਕਰਾਂਗੇ।
ਹੂੰ ਅੱਛਾ, ਮਤਲਬ ਇਹ ਅ, ਜਿਹੜਾ ਪਿੰਡ ਹੈਗਾ ਬੜਾ ਹੌਟ ਸਪੌਟ ਹੈਗਾ, ਬਦਨਾਮ ਏਰੀਆ ਇਹ ਗਿਣਿਆ ਜਾਂਦਾ। ਚੌਂਕੀ ਖੋਲ੍ਹਣ ਲੱਗੇ ਵੀ ਪੁਲਿਸ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਪਰ ਹੁਣ ਦਸੰਬਰ ਦੇ ਵਿੱਚ ਇੱਥੇ ਹੁਣ ਚੌਂਕੀ ਮਿਲੀ ਹੈਗੀ ਹੈ। ਪਿੰਡ ਵਾਸੀਆਂ ਦਾ ਰਿਸਪਾਂਸ ਕਿਹੋ ਜਿਹਾ, ਇਲਾਕੇ ਦਾ ਰਿਸਪਾਂਸ ਕਿਹੋ ਜਿਹਾ?
ਪਿੰਡ ਵਾਸੀਆਂ ਦਾ ਰਿਸਪੌਂਸ ਪੋਜ਼ਿਟਿਵ ਹੈ ਜੀ। ਇਹ ਚੌਂਕੀ ਪਹਿਲਾਂ ਟੈਰਰਿਜ਼ਮ ਟਾਈਮ ਵਿੱਚ ਹੁੰਦੀ ਸੀ, ਕੇਪੀਐਸ ਗਿੱਲ ਸਰ ਦੇ ਟਾਈਮ ਹੁੰਦੀ ਸੀ, ਉਸ ਤੋਂ ਬਾਅਦ ਹੁਣ ਖੁੱਲੀ ਹੈ। ਇਹ ਐਸਐਸਪੀ ਸਰ ਦੇ ਇਨੀਸ਼ੀਏਟਿਵ ਦੇ ਨਾਲ, ਡੀਆਈਜੀ ਸਰ ਦੇ ਇਨੀਸ਼ੀਏਟਿਵ ਨਾਲ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਖੁੱਲੀ ਹੈ ਤੇ ਇਹਦੇ ਨਾਲ ਪਿੰਡ ਨੂੰ ਫਾਇਦਾ ਹੈ, ਪੁਲਿਸ ਨੂੰ ਫਾਇਦਾ, ਲਾਅ ਐਂਡ ਆਰਡਰ ਨੂੰ ਫਾਇਦਾ ਹੋ ਰਿਹਾ ਜੀ।
ਹੂੰ ਤੇ ਕੁਝ ਮੈਸੇਜ ਦੇਣਾ ਚਾਹੋਗੇ ਉਹਨਾਂ ਅਨਸਰਾਂ ਨੂੰ ਜਿਹੜੇ ਹੱਲੇ ਵੀ ਬਾਜ਼ ਨਹੀਂ ਆ ਰਹੇ?
ਮੈਸੇਜ ਪੁਲਿਸ ਦਾ ਇਹੀ ਹੈ ਜੀ ਕਿ ਅਸੀਂ ਸਖਤੀ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰ ਰਹੇ ਹਾਂ। ਜਿੱਥੇ ਆ ਚੌਂਕੀ ਬਣਨ ਤੋਂ ਬਾਅਦ ਵੀ ਅਸੀਂ ਦਸ ਪਰਚੇ ਇੱਥੇ ਰਜਿਸਟਰ ਕੀਤੇ ਹੈ, ਛੇ ਸੱਤ ਸਮਗਲਰਸ ਦੀ ਪ੍ਰਾਪਰਟੀ ਅਸੀਂ ਜ਼ਬਤ ਵੀ ਕੀਤੀ ਹੈ, ਫਰੀਜ਼ ਕਰਾਈ ਹੈ ਤੇ ਇਹੀ ਅਸੀਂ ਸਟਰੋਂਗ ਅਪਰੋਚ ਜਾਰੀ ਰੱਖਾਂਗੇ।
ਮੈਂ Phillaur ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ ਸਿੰਘ ਮੋਨੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।